ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ, ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਤੁਸੀਂ ਸਾਡੇ ਸੂਟ ਨੇਗੇ, ਤੁਸੀਂ YouTube ਤੋਂ ਇਲਾਵਾ ਸਾਨੂੰ insta ਤੇ ਜਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਸਾਡੀ insta ID ਹੈ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਤੁਸੀਂ ਮੌਸਮ ਦੇ ਅਕੋਰਡਿੰਗ, ਵਿਆਹਾਂ ਸ਼ਾਦੀਆਂ ਦੇ ਸੀਜ਼ਨ ਦੇ ਅਕੋਰਡਿੰਗ ਹਨਾ, ਜਿਵੇਂ ਤੁਹਾਨੂੰ ਪਸੰਦ ਆ, ਆਪਣੀ ਕੋਈ ਵੀ ਫੈਬਰਿਕ ਤੁਸੀਂ ਲੈ ਸਕਦੇ ਹੋਗੇ, ਕੋਈ ਵੀ ਆਪਣਾ ਵਰਕ ਵਗੈਰਾ ਹੈਵੀ ਤੋਂ ਹੈਵੀ ਹੈਂਡ ਵਰਕ ਦੇ ਵਿੱਚ, ਮਸ਼ੀਨ 'ਚ, ਆਰੀ 'ਚ ਹਨਾ, ਤੁਸੀਂ ਆਪਣਾ ਵਿਦ ਸਟਿਚਿੰਗ ਸੂਟ ਲੈਣਾ ਜਾਂ ਵਿਦਆਊਟ ਲੈਣਾ ਗਾ, ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਸਟਿਚਿੰਗ ਆ, ਹਰ ਇੱਕ ਤਰ੍ਹਾਂ ਦਾ ਵਰਕ ਹੈਗਾ। ਭਾਵੇਂ ਤੁਸੀਂ ਆਪਣਾ ਲਹਿੰਗਾ ਤਿਆਰ ਕਰਵਾਓ, ਸ਼ਰਾਰਾ ਤਿਆਰ ਕਰਵਾਓ, ਗਰਾਰਾ ਤਿਆਰ ਕਰਵਾਓ ਹਨਾ, ਉਹ ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਆਪਣੇ ਸਾਰੇ ਡਿਟੇਲ ਸਾਨੂੰ ਭੇਜ ਕੇ ਆਪਣਾ ਜਿਹੜਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆ, ਸਾਰੇ ਆਪਾਂ ਵਧੀਆ ਹਨਾ ਵਰਕ ਵਾਲੇ ਸੂਟ ਲੈ ਕੇ ਆਏ ਆ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈ, ਆਪਾਂ ਟੈਬੀ ਸਿਲਕ ਤੇ ਰੈਡੀ ਕਰਵਾਇਆ ਹੈਗਾ। ਬਹੁਤ ਹੀ ਸੋਹਣਾ ਆਨੀਅਨ ਜਿਹਾ ਸ਼ੇਡ ਆ, ਕੈਰਟ ਆਨੀਅਨ ਜਿਹਾ ਸ਼ੇਡ ਆ ਇਹਦਾ, ਤੇ ਆਪਾਂ ਟੈਬੀ ਸਿਲਕ ਤੇ ਹੀ ਤਿਆਰ ਕਰਵਾਇਆ ਹੈਗਾ। ਬਹੁਤ ਸੋਹਣਾ ਡਿਜ਼ਾਈਨ ਆ, ਮਸ਼ੀਨ ਵਰਕ ਦੇ ਵਿੱਚ ਤਿਆਰ ਹੋਇਆ ਹੈਗਾ ਇੱਦਾਂ। ਆਹ ਵਾਲਾ ਡਿਜ਼ਾਈਨ ਆ ਦੇਖੋ, ਸਾਰਾ ਮਸ਼ੀਨ ਦੇ ਵਿੱਚ ਤਿਆਰ ਹੈਗਾ। ਕਾਫੀ ਸੋਹਣਾ ਵਧੀਆ ਹਨਾ, ਦੇਖੋ ਆਪਣਾ ਵਰਕ ਹੋਇਆ ਹੈਗਾ, ਨੈਕ ਤੇ ਵੀ ਵਰਕ ਹੈਗਾ ਤੇ ਵਧੀਆ ਫਲਾਰ ਬਣੇ ਹੋਏ ਨੇ। ਨੈਕ ਤੇ ਆਹ ਵਾਲਾ ਵਰਕ ਆਊਗਾ ਇਦਾਂ ਤੇ ਫਿਰ ਇਹਦੇ ਫਲਾਰ ਬਣੇ ਹੋਏ ਨੇ ਇਦਾਂ। ਕਾਫੀ ਸੋਹਣੀ ਫਿਨਿਸ਼ਿੰਗ ਆਪਣੀ ਵਰਕ ਦੀ ਹੋਈ ਹੋਈ ਹੈ। ਦੇਖੋ ਇਦਾਂ ਤੁਸੀਂ, ਇਹ ਪਹਿਲਾਂ ਆਪਾਂ ਤੁਹਾਨੂੰ ਦਿਖਾਇਆ ਸੀ ਕਿ ਕਾਟਨ ਵਾਲੇ ਫੈਬਰਿਕ ਤੇ ਬਣਿਆ ਹੋਇਆ ਸੀਗਾ, ਹੁਣ ਇਹ ਆਪਣਾ ਸਿੰਥੈਟਿਕ ਤੇ ਬਣ ਕੇ ਆਇਆ ਹੈਗਾ। ਨਾਲ ਦੇਖੋ ਇਹਦੀ ਬਾਂਹ ਦੇ ਉੱਪਰ ਵੀ ਵਰਕ ਮਿਲੂਗਾ ਆਪਾਂ ਨੂੰ। ਇਹ ਵਾਲਾ ਫਲਾਰ ਆ ਜਿਹੜਾ ਦੇਖੋ, ਇਹ ਬਾਂਹ ਦੇ ਉੱਪਰ ਆਊਗਾ, ਆਹ ਬਾਂਹ ਦੇ ਉੱਪਰ ਆਊਗਾ। ਬਹੁਤ ਸੋਹਣਾ ਦੇਖੋ ਆਪਣਾ ਵਰਕ ਨਾਲ ਤਿਆਰ ਹੋਇਆ ਹੈਗਾ। ਦੁਪੱਟਾ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਟਾਈ ਡਾਈ ਕਰਵਾਉਣਾ, ਇੱਕ ਕਲਰ ਦਾ ਕਰਵਾਉਣਾ ਹਨਾ, ਉਹ ਦੱਸ ਕੇ ਤਿਆਰ ਕਰਵਾ ਸਕਦੇ ਹੋ। ਆਪਾਂ ਟੈਬੀ ਸਿਲਕ ਤੇ ਕਰਵਾਇਆ। ਫੈਬਰਿਕ ਦੀ ਸਿਲੈਕਸ਼ਨ ਵੀ ਤੁਹਾਡੀ ਆਪਣੀ ਹੋਊਗੀ, ਜਿਵੇਂ ਤੁਹਾਨੂੰ ਜਿਹੜਾ ਫੈਬਰਿਕ ਪਸੰਦ ਆ ਉਸੇ ਤੇ ਆਪਣੀ ਪਸੰਦ ਦੇ ਅਨੁਸਾਰ ਜਿਵੇਂ ਜਿਵੇਂ ਤੁਸੀਂ ਤਿਆਰ ਕਰਵਾਉਣਾ ਹੈ, ਕਲਰ ਵਗੈਰਾ ਦੱਸ ਕੇ ਰੈਡੀ ਕਰਵਾ ਕੇ ਆਪਣਾ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ, ਇਹ ਆਪਣਾ ਬਲੈਕ ਕਲਰ ਦਾ ਜਾਰਜੱਟ ਤੇ ਰੈਡੀ ਹੈਗਾ ਸੂਟ। ਇਹੋ ਜਿਹੇ ਸੂਟ ਸਾਡੇ ਤੁਸੀਂ ਕਾਫੀ ਦੇਖੇ ਨੇਗੇ, ਸਟਿਚ ਵੀ, ਅਨਸਟਿਚ ਵੀ, ਕਲਰ ਬਦਲ ਕੇ ਵੀ, ਫੈਬਰਿਕ ਬਦਲ ਕੇ ਵੀ। ਇਹ ਵਰਕ ਸਾਡਾ ਸਦਾ ਬਹਾਰ ਹੈਗਾ, ਇਹ ਨਾ ਮਤਲਬ ਉਹ ਖਤਮ ਹੋਣ ਵਾਲਾ ਗਾ ਇਹ। ਇਹ ਹਰ ਇੱਕ ਦੀ ਪਸੰਦ ਬਣਿਆ ਹੋਇਆ। ਦੇਖੋ ਇਦਾਂ, ਇਹ ਵੀ ਆਪਣਾ ਬਹੁਤ ਜ਼ਿਆਦਾ ਸੋਹਣਾ ਵਰਕ ਹੈਗਾ। ਨੀਚੇ ਘੇਰੇ ਦੇ ਉੱਪਰ ਇਦਾਂ ਕੱਟ ਵਰਕ ਆਊਗਾ, ਫਿਰ ਇੱਕ ਵੱਡਾ ਫਲਾਰ ਆਊਗਾ ਹਿੱਪ ਤੇ, ਫਿਰ ਛੋਟੇ ਆਉਣਗੇ ਇਦਾਂ ਨੈਕ ਦੇ ਉੱਪਰ ਆਉਣਗੇ। ਬਹੁਤ ਜ਼ਿਆਦਾ ਵਧੀਆ ਸੋਹਣੀ ਫਿਨਿਸ਼ਿੰਗ ਦੇ ਨਾਲ ਆਪਣਾ ਤਿਆਰ ਹੋਇਆ ਹੈਗਾ ਇਹ। ਜਦੋਂ ਦਾ ਅਸੀਂ ਆਪਣਾ ਕੰਮ ਸਟਾਰਟ ਕੀਤਾ, ਉਦੋਂ ਤੋਂ ਲੈ ਕੇ ਸਾਡਾ ਇਹ ਜਿਹੜਾ ਵਰਕ ਆ, ਇਹ ਚੱਲਦਾ ਆ ਰਿਹਾ ਹੈਗਾ। ਕੋਈ ਇਹਨੇ ਫੈਬਰਿਕ ਨਹੀਂ ਛੱਡਿਆ, ਕੋਈ ਇਹਨੇ ਕਲਰ ਨਹੀਂ ਛੱਡਿਆ ਹੈਗਾ। ਆਹ ਦੇਖੋ ਆਪਣਾ ਬਾਂਹ ਦੇ ਉੱਪਰ ਵਰਕ ਹੈ। ਇਹ ਪਸ਼ਮੀਨਾ ਵਗੈਰਾ ਤੇ ਵੀ ਆਪਣਾ ਕਾਫੀ ਰੈਡੀ ਹੋਇਆ ਹੈਗਾ। ਹੁਣ ਉਮੀਦ ਕਰਦੇ ਹਾਂ ਵੀ ਆ ਮੂਹਰਲੇ ਸਾਲ ਦੇ ਵਿੱਚ ਵੀ ਪਸ਼ਮੀਨੇ ਤੇ ਇਹ ਬਹੁਤ ਬਣੂਗਾ। ਦੇਖੋ ਇੱਦਾਂ ਕਾਫੀ ਵਧੀਆ ਵਧੀਆ ਆਪਣਾ ਵਰਕ ਆ, ਵਰਕ ਦੀ ਫਿਨਿਸ਼ਿੰਗ ਆ। ਇਹਦੇ ਨਾਲ ਤੁਸੀਂ ਟਾਈ ਡਾਈ ਦੁਪੱਟਾ ਵੀ ਕਰਾ ਸਕਦੇ ਹੋ ਇੱਕ ਕਲਰ ਦਾ, ਜਿਵੇਂ ਤੁਹਾਨੂੰ ਪਸੰਦ ਆ ਉਵੇਂ ਕਰਵਾ ਕੇ ਆਪਣਾ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਨੈਕਸਟ ਹੈਗਾ, ਇਹ ਆਪਣਾ ਮੈਲਬਰੀ ਤੇ ਤਿਆਰ ਹੈਗਾ। ਮੈਲਬਰੀ ਦੀ ਇਹਦੀ ਫੈਬਰਿਕ ਹੈਗੀ ਤੇ ਬਹੁਤ ਜ਼ਿਆਦਾ ਸੋਹਣਾ ਦੇਖੋ ਆਪਣਾ ਇਹਦਾ ਵਰਕ ਤਿਆਰ ਹੋਇਆ ਹੈਗਾ। ਪੂਰਾ ਵਧੀਆ ਹੈਵੀ ਜਿਹਾ ਦੇਖੋ ਸੂਟ ਆਪਣਾ। ਪਿਸਤਾ ਜਿਹਾ ਕਲਰ ਹੈ ਇਹਦਾ, ਪਿਸਤਾ ਗ੍ਰੀਨ ਪਿਸਤਾ ਜਿਹਾ ਕਲਰ ਹੈਗਾ ਤੇ ਇਹਦੇ ਚਾਕਾਂ ਦੇ ਉੱਪਰ ਇਦਾਂ ਵਰਕ ਆ ਜਾਊਗਾ, ਵਿੱਚ ਸਾਰੇ ਇਦਾਂ ਬੂਟੀਆਂ ਆ ਜਾਣਗੀਆਂ ਤੇ ਆਹ ਵਾਲਾ ਵਰਕ ਆ ਜਿਹੜਾ ਇਦਾਂ ਦੀ ਬਾਂਹ ਦੇ ਉੱਪਰ ਆਊਗਾ। ਬਹੁਤ ਜ਼ਿਆਦਾ ਸੋਹਣਾ ਆਪਣਾ ਵਰਕ ਹੋਇਆ ਹੋਇਆ ਹੈਗਾ। ਦੇਖੋ ਜੀ, ਕਾਫੀ ਵਧੀਆ ਫਿਨਿਸ਼ਿੰਗ ਹੋਈ ਹੋਈ ਹੈ ਵਰਕ ਦੀ। ਤੇ ਤੁਸੀਂ ਇਹ ਆਪਣਾ ਸਾਰਾ ਮਸ਼ੀਨ ਦੇ ਵਿੱਚ ਤਿਆਰ ਹੈਗਾ। ਤੁਸੀਂ ਥ੍ਰੈਡ ਵਗੈਰਾ ਵੀ ਆਪਣੇ ਚੇਂਜ ਕਰਵਾ ਸਕਦੇ ਹੋ। ਵਰਕ ਦੀ ਜਿਹੜੀ ਫਿਨਿਸ਼ਿੰਗ ਤੁਸੀਂ ਦੇਖ ਕੇ ਆਪਣਾ ਹਨਾ, ਵਰਕ ਦੇ ਵਿੱਚ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਮਿਲਣੀ, ਵਰਕ ਤੁਹਾਨੂੰ ਪੂਰਾ ਵਧੀਆ ਮਿਲੂਗਾ। ਇਹਦਾ ਦੇਖੋ ਆਪਣੇ ਚਾਕ ਇਹਦੇ ਤੇ ਵਿੱਚ ਬੂਟੇ ਨੇਗੇ, ਬਾਹਾਂ ਦੇ ਉੱਪਰ ਹੈਗਾ। ਤੁਸੀਂ ਜਿਹੜਾ ਦੁਪੱਟਾ ਵਗੈਰਾ ਹੈਗਾ ਹਨਾ, ਆਪਣਾ ਟਾਈ ਡਾਈ ਵੀ ਇਹਦੇ ਨਾਲ ਕਰਵਾ ਸਕਦੇ ਹੋ। ਇੱਕ ਕਲਰ ਦਾ ਕਰਵਾ ਕੇ ਉਹਨੂੰ ਇਹੋ ਜਿਹੇ ਕਲਰ ਦੀ ਆਪਾਂ ਲੇਸ ਨਾਲ ਫਿਨਿਸ਼ਿੰਗ ਦੇਵਾਂਗੇ, ਉਹ ਵੀ ਰੈਡੀ ਕਰਵਾ ਕੇ ਲੈ ਸਕਦੇ ਹੋ। ਬਾਕੀ ਪਿਓਰ ਚਨੂਨ ਦਾ ਕਰਾਉਣਾ, ਕਮਲ ਦਾ ਕਰਾਉਣਾ, ਔਰਗੈਂਜ਼ਾ ਕਰਵਾਉਣਾ ਹਨਾ, ਮਸਲੀਨ ਦਾ, ਉਹ ਤੁਹਾਡੀ ਆਪਣੀ ਚੋਇਸ ਤੇ ਡਿਪੈਂਡ ਕਰਦਾ ਗਾ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਵੀ ਆਪਣਾ ਮੈਲਬਰੀ ਦੇ ਫੈਬਰਿਕ ਤੇ ਤਿਆਰ ਹੋਇਆ ਹੈਗਾ। ਮੈਲਬਰੀ ਦੀ ਫੈਬਰਿਕ ਹੈਗੀ ਤੇ ਇਹਦਾ ਗ੍ਰੀਨ ਮਹਿੰਦੀ ਜਿਹਾ ਕਲਰ ਹੈਗਾ, ਮਹਿੰਦੀ ਗ੍ਰੀਨ ਜਿਹਾ ਕਲਰ ਹੈ ਇਹਦਾ। ਤੇ ਇਹ ਵੀ ਆਪਣਾ ਬਹੁਤ ਸੋਹਣਾ ਦੇਖੋ ਵਰਕ ਦੇ ਨਾਲ, ਇਹਦਾ ਮਸ਼ੀਨ ਦੇ ਨਾਲ ਹੀ ਤਿਆਰ ਹੋਇਆ ਹੈਗਾ। ਐਦਾਂ ਵਰਕ ਹੋਇਆ ਹੈ ਇਹਦੇ ਤੇ। ਸੈਂਟਰ ਪੈਨਲ ਨੇਗੇ, ਆਹ ਵਾਲੇ ਸੈਂਟਰ ਪੈਨਲ ਨੇਗੇ। ਕਾਫੀ ਟਾਈਮ ਪਹਿਲਾਂ ਸਾਡਾ ਇਹ ਬਹੁਤ ਚੱਲਿਆ ਸੀਗਾ ਵਰਕ ਇਹ। ਗਰਮੀ ਦੀ ਸਟਾਰਟਿੰਗ ਦੇ ਵਿੱਚ ਬਹੁਤ ਸੂਟ ਤਿਆਰ ਕਰਵਾਏ ਨੇ ਸੀ ਇਦਾਂ ਦੇ। ਦੇਖੋ ਇਹ ਘੇਰੇ ਦੇ ਉੱਪਰ ਇਹ ਪਸ਼ਮੀਨੇ ਤੇ ਵੀ ਬਣਿਆ ਹੋਇਆ, ਮੇਰੇ ਹੁਣ ਯਾਦ ਆ ਰਿਹਾ, ਕਿਉਂਕਿ ਜਿਹੜਾ ਸੂਟ ਨਾ ਆਪਣਾ ਡਿਜ਼ਾਈਨ ਕਾਫੀ ਬਣਿਆ ਹੋਵੇ, ਉਹ ਆਪਣੇ ਯਾਦ ਰਹਿੰਦਾ ਹੁੰਦਾ ਹੈਗਾ ਵੀ ਇਹ ਕਾਫੀ ਫੈਬਰਿਕ ਤੇ ਪਸ਼ਮੀਨੇ ਤੇ ਵੀ ਬਣਿਆ, ਇਹ ਟੈਬੀ ਸਿਲਕ ਵਗੈਰਾ ਤੇ ਵੀ ਆਪਣਾ ਇਹ ਡਿਜ਼ਾਈਨ ਬਹੁਤ ਚੱਲਿਆ ਹੋਇਆ ਹੈਗਾ। ਇਹ ਸੈਂਟਰ ਪੈਨਲ ਦੇ ਵਿਚਕਾਰ ਇਦਾਂ ਬੂਟੇ ਜਿਹੇ ਆ ਜਾਣਗੇ ਛੋਟੇ ਛੋਟੇ ਤੇ ਏਦਾਂ ਬਹੁਤ ਸੋਹਣੀ ਹੈ, ਯੂਨੀਕ ਜਿਹੀ ਡਿਜ਼ਾਈਨਿੰਗ ਬਣੀ ਹੋਈ ਹੈਗੀ, ਨਾ ਜ਼ਿਆਦਾ ਭਰਿਆ ਹੋਇਆ ਹੈਗਾ, ਨਾ ਹੀ ਜ਼ਿਆਦਾ ਹਲਕਾ ਹੈਗਾ। ਬਹੁਤ ਸੋਹਣੇ ਡਿਜ਼ਾਈਨ ਦੇ ਨਾਲ ਦੇਖੋ ਇਹਦਾ ਤਿਆਰ ਹੋਇਆ ਹੈਗਾ। ਤੇ ਐਦਾਂ ਇਹਦੀ ਬਾਂਹ ਦੇ ਉੱਪਰ ਵਰਕ ਆ ਜੂ, ਆਹ ਵਾਲਾ ਬਾਂਹ ਦੇ ਉੱਪਰ ਆ ਗਿਆ। ਬਾਕੀ ਜਿਵੇਂ ਤੁਹਾਡੀ ਚੋਇਸ ਆ, ਪਸੰਦ ਆ, ਆਪਣਾ ਫੈਬਰਿਕ ਦੀ ਸਿਲੈਕਸ਼ਨ ਕਰਕੇ ਦੁਪੱਟਾ ਵਗੈਰਾ ਕਿਵੇਂ ਡਾਈ ਕਰਵਾਉਣਾ ਗਾ ਵਰਕ ਨੂੰ ਹਨਾ। ਤੁਸੀਂ ਕਾਫੀ ਕਸਟਮਰ ਨੇ ਆਹ ਦੋ ਫਲਾਵਰ ਸੀ ਜਿਹੜੇ ਕੱਟ ਕਰਵਾਤੇ ਸੀ, ਇਕੱਲੇ ਸੈਂਟਰ ਪੈਨਲ ਵਾਲੇ ਆਹ ਬੂਟੀਆਂ ਪਵਾਉਣੀਆਂ ਸੀ, ਕਿਸੇ ਨੇ ਸੈਂਟਰ ਪੈਨਲਾਂ ਦੇ ਬੂਟੇ ਕਟਵਾਤੇ ਸੀ। ਉਹ ਜਿਵੇਂ ਜਿਵੇਂ ਹਨਾ ਕਿਸੇ ਨੂੰ ਪਸੰਦ ਹੁੰਦਾ ਗਾ, ਉਵੇਂ ਤਿਆਰ ਕਰਵਾਉਂਦਾ। ਤੁਸੀਂ ਵੀ ਆਪਣਾ ਜਿਵੇਂ ਤੁਹਾਨੂੰ ਪਸੰਦ ਹੋਇਆ, ਉਸੇ ਅਕੋਰਡਿੰਗ ਆਪਣਾ ਕਲਰ ਵਗੈਰਾ, ਫੈਬਰਿਕ ਵਗੈਰਾ ਦੀ ਸਿਲੈਕਸ਼ਨ ਕਰਕੇ ਤਿਆਰ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਆ, ਇਹ ਆਪਣੇ ਰਾਮਟੈਕਸ ਕਾਟਨ ਤੇ ਬਣਿਆਗਾ।
ਇਹ ਵੀ ਸਾਡੇ ਜਿਹੜੇ ਤੁਸੀਂ ਜਿਹੜੇ ਨਾ ਕਸਟਮਰ ਸਾਡੀ ਡੇਲੀ ਵੀਡੀਓ ਦੇਖਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਸਾਡੇ ਸੂਟ ਦੇਖ ਕੇ ਵੀ ਇਹ ਕਦੋਂ ਕਦੇ ਤਿਆਰ ਹੁੰਦੇ ਨੇਗੇ। ਦੇਖੋ, ਇਹ ਬਾਟਮ ਦੇ ਉੱਪਰ ਵਰਕ ਹੈ ਇਹਦਾ ਐਦਾਂ। ਨਾਲ ਦੇਖੋ, ਇਹ ਲਾਈਨਾਂ ਵਾਲੀ ਰਾਮਟੈਕਸ ਕਾਟਨ ਦੀ ਵੀ ਆਪਣੀ ਸ਼ਰਟ ਹੈਗੀ। ਇਹ ਵਾਲੀ ਸ਼ਰਟ ਹੈਗੀ, ਸ਼ਰਟ ਦੇ ਉੱਪਰ ਤੁਹਾਨੂੰ ਵਰਕ ਦਿਖਾਉਣੇ ਹੈਗੇ। ਬਹੁਤ ਸੋਹਣਾ ਪ੍ਰੋਫੈਸ਼ਨਲ ਜਿਹੀ ਲੁੱਕ ਵਾਲਾ ਵਰਕ ਬਣਦਾ ਇਹ ਆਪਣਾ ਏਦਾਂ। ਤੁਸੀਂ ਇਹ ਆਪਣਾ ਪਲੇਨ ਦੇ ਉੱਪਰ ਵੀ ਕਰਵਾ ਸਕਦੇ ਹੋ। ਪਲੇਨ ਦੇ ਉੱਪਰ ਵੀ ਸਾਡਾ ਕਾਫੀ ਤਿਆਰ ਹੋਇਆਗਾ ਇਹ। ਪਲੇਨ ਦੇ ਉੱਪਰ ਵੀ ਸਾਡੇ ਸੂਟ ਤੁਸੀਂ ਦੇਖੇ ਹੋਣਗੇ। ਇਹ ਐਦਾਂ ਪਲੇਨ ਦੇ ਉੱਪਰ ਵੀ ਵਰਕ ਕਰਵਾ ਸਕਦੇ ਹੋ। ਆਹ ਵਾਲੇ ਜਿਹੜੇ ਦੋ ਫਲਾਰ ਨੇ ਜਿਹੜੇ ਉੱਪਰ ਆ ਰਹੇ ਨੇਗੇ, ਆਹ ਇਹ ਆਪਣੇ ਨੈਕ ਤੇ ਆਉਣਗੇ ਆਹ ਵਾਲੇ, ਤੇ ਆਹ ਵਾਲੇ ਆਪਣੇ ਆਉਣਗੇ ਘੇਰੇ ਤੇ, ਤੇ ਆਹ ਫਰੰਟ ਤੇ। ਇੱਧਰ ਜਿਹੜਾ ਆਹ ਹੈਗਾ, ਇਹ ਬਾਂਹ ਦੇ ਉੱਪਰ ਆਊਗਾ, ਆਹ ਵਾਲਾ ਬਾਂਹ ਦੇ ਉੱਪਰ ਆਊਗਾ। ਤੇ ਇਹ ਜਿਹੜੀ ਬਾਟਮ ਹੈ ਇਹਦੀ, ਐਦਾਂ ਆਪਾਂ ਕਲਰਫੁਲ ਵਰਕ ਦੇ ਨਾਲ ਤਿਆਰ ਕਰਵਾਉਣੇ ਆ। ਬਹੁਤ ਸੋਹਣੀ ਡਿਜ਼ਾਈਨਿੰਗ ਜਿਹੀ ਬਣਦੀ ਹੈ। ਇਹਦੀ ਫੋਟੋ ਲਾ ਕੇ ਤੁਹਾਨੂੰ ਦਿਖਾ ਦਾਂਗੇ ਵੀ ਕਿਵੇਂ ਦਾ ਸੂਟ ਤਿਆਰ ਹੁੰਦਾ ਹੈਗਾ। ਤੁਸੀਂ ਇਹ ਸੇਮ ਫੈਬਰਿਕ ਦੀ ਆਪਾਂ ਕੋਈ ਗਾਰੰਟੀ ਨਹੀਂ ਦਿੰਦੇ, ਮਿਲ ਵੀ ਸਕਦਾ, ਨਹੀਂ ਵੀ ਮਿਲ ਸਕਦਾ। ਇਹਦੇ ਵਿੱਚ ਪਹਿਲਾਂ ਕਲਰ ਵੀ ਆਪਣੇ ਕੋਲ ਕਾਫੀ ਹੈਗੇ ਸੀਗੇ, ਕਿਉਂਕਿ ਜਿਵੇਂ ਜਿਵੇਂ ਹੁਣ ਸੀਜ਼ਨ ਟੱਪਦਾ ਜਾਂਦਾ ਹਨਾ, ਕਿਉਂਕਿ ਗਰਮੀ ਦੀ ਸਟਾਰਟਿੰਗ ਦੇ ਵਿੱਚ ਇਹ ਬਹੁਤ ਸੀ ਸੇਲ ਕੀਤਾ ਹੈਗਾ। ਬਾਕੀ ਹੁਣ ਆਪਾਂ ਨੂੰ ਪਤਾ ਨਹੀਂ ਹਨਾ ਵੀ ਇਹਦੇ ਵਿੱਚ ਕਲਰ ਵਗੈਰਾ ਆਪਾਂ ਨੂੰ ਮਿਲ ਵੀ ਜਾਣਗੇ, ਤੇ ਮੈਂ ਸ਼ੋਰ ਨਹੀਂ ਹੈਗੀ। ਤੁਸੀਂ ਆਪਣਾ ਹਨਾ ਇਹ ਪਲੇਨ ਵਗੈਰਾ ਤੇ ਕਿਵੇਂ ਮਰਜ਼ੀ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਕਿ ਟਾਈ ਦੁਪੱਟਾ ਕਰਵਾ ਸਕਦੇ ਹੋਗੇ, ਜਿਵੇਂ ਤੁਹਾਡੀ ਚੋਇਸ ਆ ਉਸੇ ਅਕੋਰਡਿੰਗ ਹੀ ਆਪਣਾ। ਹਾਂਜੀ, ਜਿਹੜਾ ਇਹ ਸੂਟ ਤੇ ਆਪਣੇ ਤਿਆਰ ਕਰਵਾਇਆ ਸੀ, ਮੈਲਬਰੀ ਦੀ ਫੈਬਰਿਕ ਆਪਣੀ, ਮੈਲਬਰੀ ਫੈਬਰਿਕ ਤੇ ਆਪਣੇ ਰੈਡੀ ਕਰਾਇਆ। ਬਹੁਤ ਜ਼ਿਆਦਾ ਸੋਹਣਾ ਆਪਣਾ ਗੋਲਡਨ ਜਿਹੜਾ ਮਹਿੰਦੀ ਕਲਰ ਹੁੰਦਾ, ਉਹ ਵਾਲਾ ਕਲਰ ਆ। ਕਾਫੀ ਸੋਹਣਾ ਕਲਰ ਆ ਦੇਖੋ ਆਪਣਾ ਮੈਲਬਰੀ ਦੇ ਵਿੱਚ ਇਹ। ਤੇ ਐਦਾਂ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਸੀ, ਮਸ਼ੀਨ 'ਚ ਤਿਆਰ ਹੋਇਆ ਹੈ। ਦੇਖੋ ਆਪਣਾ ਐਦਾਂ ਗਲੇ ਦਾ ਵਰਕ ਆ ਗਿਆ ਉੱਪਰ ਤੇ ਸੈਂਟਰ ਪੈਨਲ ਹੈ। ਗਲੇ ਦਾ ਵਰਕ ਕਾਫੀ ਸੋਹਣਾ ਆਪਣਾ ਵਧੀਆ ਬਣਿਆ ਹੋਇਆ। ਦੇਖੋ ਗਲੇ ਦਾ ਵਰਕ, ਇਦਾਂ ਗਲੇ ਦਾ ਵਰਕ ਆ ਗਿਆ ਸਾਰਾ ਤੇ ਇਦਾਂ ਸੈਂਟਰ ਪੈਨਲ ਲੱਗੀ। ਤੁਸੀਂ ਆਪਣਾ ਹਨਾ ਇਹਦੇ ਵਿੱਚ ਕੋਈ ਹੋਰ ਫਲਾਰ ਵਗੈਰਾ ਐਡ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋਗੇ। ਇਹਦਾ ਕਲਰਫੁਲ ਦੇਖੋ ਸਾਰਾ ਆਪਾਂ ਥ੍ਰੈਡ ਲਾਇਆ ਹੋਇਆ ਇਹਦੇ ਵਿੱਚ। ਥ੍ਰੈਡ ਤੁਸੀਂ ਆਪਣੀ ਚੋਇਸ ਦਾ ਵੀ ਦੱਸ ਸਕਦੇ ਹੋਗੇ। ਵੈਸੇ ਤਾਂ ਅਸੀਂ ਜਿਹੜੇ ਫੈਬਰਿਕ ਦੇ ਕਲਰ ਦੇ ਅਕੋਰਡਿੰਗ ਹੀ ਥ੍ਰੈਡ ਲਾਉਣੇ ਹੈਗੇ। ਕਾਫੀ ਸੋਹਣੇ ਉਦਾਂ ਹੀ ਫਿਨਿਸ਼ਿੰਗ ਆਉਂਦੇ। ਐ ਨਹੀਂ ਹੈਗਾ ਵੀ ਕਲਰ ਕੋਈ ਹੋਰ ਹੋਊਗਾ, ਉਹਦਾ ਨਾਲ ਥ੍ਰੈਡ ਆਪਾਂ ਹੋਰ ਯੂਜ਼ ਕਰਾਂਗੇ। ਤੁਸੀਂ ਆਪਣੇ ਹਨਾ ਇਹਦੇ ਅਕੋਰਡਿੰਗ ਆਪਾਂ ਉਦਾਂ ਆਪਣਾ ਸਾਰਾ ਥ੍ਰੈਡ ਵਗੈਰਾ ਵੀ ਦੱਸ ਸਕਦੇ ਹੋ। ਜਿੱਦਾਂ ਸੈਂਟਰ ਪੈਨਲ ਨੇ, ਉਦਾਂ ਹੀ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆਊਗਾ। ਤੁਸੀਂ ਨਾਲ ਆਪਣਾ ਬਾਟਮ ਵਗੈਰਾ ਦਾ ਐਡ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋਗੇ। ਨਾਲ ਆਪਾਂ ਸੁਪਰ ਨੈਟ ਦਾ ਦੁਪੱਟਾ ਦੇਖੋ ਤਿਆਰ ਕਰਵਾਇਆ ਹੈਗਾ। ਐਦਾਂ ਬਹੁਤ ਜ਼ਿਆਦਾ ਸੋਹਣਾ ਆਪਣਾ ਦੁਪੱਟਾ ਤਿਆਰ ਹੋਇਆ ਹੈਗਾ। ਤੁਹਾਨੂੰ ਦਿਖਾਉਣਾ ਆਪਾਂ ਸਾਰੇ ਖੋਲ ਕੇ ਦੁਪੱਟਾ। ਕਾਫੀ ਸੋਹਣੀ ਵਧੀਆ ਇਹਦੀ ਡਾਈ ਹੋਈ ਵੀ ਹੈ ਦੁਪੱਟੇ ਦੀ। ਸੁਪਰ ਨੈਟ ਦਾ ਦੁਪੱਟਾ ਹੈਗਾ ਆਪਣਾ ਇਹਦਾ। ਕਿੰਨਾ ਸੋਹਣਾ ਦੇਖੋ ਡਾਈ ਕਰਵਾਇਆ ਆਪਾਂ ਨੇ। ਫੋਰ ਸਾਈਡ ਇਹਦਾ ਟਾਈ ਡਾਈ ਕਰਵਾਈ ਆ। ਵਿਚਕਾਰ ਦੇਖੋ ਇਹਦੇ ਆਪਾਂ ਜੈਪੁਰੀ ਜਿਹੜੇ ਹੋਣਗੇ ਡਾਟਸ ਨੇਗੇ, ਉਹ ਪਵਾਏ ਨੇ। ਕਿੰਨਾ ਜ਼ਿਆਦਾ ਸੋਹਣਾ ਖੂਬਸੂਰਤ ਦੇਖੋ ਆਪਣਾ ਸੂਟ ਤਿਆਰ ਹੋਇਆ ਹੈਗਾ। ਤੇ ਆਪਾਂ ਨੈਟ ਦੀ ਲੇਸ ਨਾਲ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਰੈਡੀ ਹੋਇਆ ਹੈਗਾ। ਤੁਸੀਂ ਸੇਮ ਡਿਜ਼ਾਈਨਿੰਗ ਦੇ ਨਾਲ, ਸੇਮ ਫੈਬਰਿਕ ਦੇ ਨਾਲ ਵੀ ਕਰਵਾ ਸਕਦੇ ਹੋ। ਫੈਬਰਿਕ ਤੁਸੀਂ ਆਪਣਾ ਆਪਣੀ ਚੋਇਸ ਦੇ ਅਕੋਰਡਿੰਗ ਚੇਂਜ ਵੀ ਕਰ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੋਇਆ। ਆਪਣੀ ਚੋਇਸ ਦੇ ਅਕੋਰਡਿੰਗ ਸਾਰੀ ਡਿਜ਼ਾਈਨਿੰਗ ਵਗੈਰਾ ਦੱਸ ਕੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਆਪਾਂ ਤੁਹਾਨੂੰ ਸਾਰੀ ਡਿਟੇਲ ਆ ਜਿਹੜੀ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿਵੇਂ ਤੁਸੀਂ ਆਪਣਾ ਵਰਕ ਕਰਵਾਉਣਾਗਾ, ਕਿਵੇਂ ਤੁਸੀਂ ਕਿਸੇ ਹੋਰ ਫੈਬਰਿਕ ਤੇ ਇਹਨੂੰ ਕਰਵਾ ਸਕਦੇ ਹੋ, ਕਿਵੇਂ ਦੇ ਕਲਰ ਵਗੈਰਾ ਸਿਲੈਕਸ਼ਨ ਸਾਰੀ ਤੁਹਾਡੀ ਆਪਣੀ ਹੋਊਗੀ। ਜਿਵੇਂ ਤੁਸੀਂ ਬੁਟੀਕ ਸੂਟ ਚਾਹੋ ਆਪਣਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ, ਹਨਾ। ਸਾਰੀ ਡਿਟੇਲ ਤੁਸੀਂ ਆਪਣੀ ਸਾਨੂੰ ਦੱਸ ਕੇ ਤੇ ਸਾਰੀ ਕਿਵੇਂ ਤੁਸੀਂ ਵਰਕ ਐਡ ਕਰਵਾਉਣਾ ਜਾਂ ਸਕਿਪ ਕਰਵਾਉਣਾ ਕੁਛ, ਉਹ ਤੁਹਾਡੇ ਆਪਣੇ ਅਕੋਰਡਿੰਗ ਹੋਊਗਾ ਸਾਰਾ। ਆਪਾਂ ਤੁਹਾਨੂੰ ਦੱਸ ਚੁੱਕੇ ਹਾਂ ਵੀਡੀਓ ਵਿੱਚ। ਸਾਰੀ ਸਿਲੈਕਸ਼ਨ ਤੁਸੀਂ ਆਪਣੀ ਕਰਕੇ ਸਾਨੂੰ ਜਿਹੜਾ ਸਕਰੀਨਸ਼ਾਟ ਭੇਜ ਕੇ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।